ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਹਰ ਸੰਗਤ ਜੀ, ਛੱਬੀ ਪੋਹ ਤੇ ਛੱਬੀ ਪੋਹ ਸ਼ਹਿਨਸ਼ਾਹੀ ਸੰਮਤ ਗਿਆਰਾਂ ਦੇ ਪੁਰਬ ਤੇ ਹਰ ਸੰਗਤ ਜਲੂਸ ਦੇ ਰੂਪ ਵਿੱਚ ਹਰ ਭਗਤ ਦਵਾਰ ਜੇਠੂਵਾਲ ਪਹੁੰਚਣ ਤੇ ਸੱਚੇ ਪਾਤਸ਼ਾਹ ਜੀ ਨੇ ਹਰ ਸੰਗਤ ਨੂੰ ਸੰਬੋਧਨ ਕਰਦਿਆਂ ਫਰਮਾਇਆ। ਮਹਾਰਾਜ ਦੇ ਬਚਨ ਪੜ੍ਹਨੇ ਥੋੜ੍ਹੇ। ਸ਼ਹਿਨਸ਼ਾਹੀ ਸੰਮਤ ਗਿਆਰਾਂ ਦੇ ਛੱਬੀ ਪੋਹ ਦੇ ਵਿਹਾਰ ਨੂੰ ਖੁਸ਼ੀਆਂ ਨਾਲ ਮਨਾਉਣ ਵਾਸਤੇ ਆਪਣੇ ਭਗਤ ਦੁਆਰ ਤੇ ਗ੍ਰਹਿ ਤੇ ਅਸਥਾਨ ਦੇ ਉੱਤੇ ਪੁੱਜੇ ਹੋ। ਇਸ ਕਰਕੇ ਹਰ ਇੱਕ ਮੈਂ ਕਿਸੇ ਨੂੰ ਸਿੱਖ ਨਹੀਂ ਕਵਾਂਗਾ, ਗੁਰਮੁਖ ਨਹੀਂ ਕਵਾਂਗਾ, ਸੰਤ ਨਹੀਂ ਕਵਾਂਗਾ, ਮਹਾਂਪੁਰਸ਼ ਨਹੀਂ ਕਵਾਂਗਾ, ਭਾਵ ਜੋ ਦੁਨਿਆਵੀ ਅੱਖਰ ਹਨ ਮੈਂ ਉਹ ਨਹੀਂ ਵਰਤਾਂਗਾ। ਮੈਂ ਸਿਰਫ ਇੱਕ ਹੀ ਏਕਰ ਇੱਕ ਹੀ ਇੱਕ ਅੱਖਰ ਕਹਾਂਗਾ ਕਿ ਤੁਸੀਂ ਭਗਤ ਜੇ, ਜਿਨ੍ਹਾਂ ਨੂੰ ਭਗਵਾਨ ਨੇ ਆਪ ਕਿਰਪਾ ਕਰਕੇ ਬਣਾਇਆ ਹੈ। ਭਗਤ ਹੋ ਕੇ ਭਗਤ ਦੁਆਰਾ ਜਿਹੜਾ ਹੈ, ਇਹ ਤੁਹਾਡਾ ਅਸਥਿਤ ਅਸਲੀ ਘਰ ਹੈ, ਤੁਹਾਡਾ ਹੀ ਸਾਰਾ ਦੁਆਰਾ ਹੈ, ਤੁਹਾਡਾ ਹੀ ਇਹ ਘਰ ਹੈ। ਅਗਰ ਤੁਸੀਂ ਇੱਥੇ ਪ੍ਰੇਮ ਪਿਆਰ ਦੇ ਪ੍ਰੇਮ ਪਿਆਰ ਤੇ ਅੱਛੀ ਭਾਵਨਾ ਦੇ ਨਾਲ ਸਾਰੇ ਦੂਰ ਦੁਰਾਡੇ ਚੱਲ ਕੇ ਆਏ ਜੇ, ਅੱਜ ਦੀ ਰਾਤ ਇਹ ਬੜੀ ਸੁਭਾਗ ਭਰੀ ਹੋਵੇਗੀ। ਜਿਸ ਰਸ ਵਾਸਤੇ ਆਏ ਜੇ, ਉਹ ਪ੍ਰੇਮ ਦੇ ਰਸ ਨੂੰ ਲੈਣਾ ਹੈ, ਕਿਉਂਕਿ ਕੁਛ ਤੁਹਾਡੇ ਅੰਦਰ ਦੀਆਂ ਤਬਦੀਲੀਆਂ ਹੋਣ ਵਾਲੀਆਂ ਨੇ, ਜਿਸ ਨੂੰ ਤੁਸੀਂ ਆਪਣੇ ਪੁਰਾਤਨ ਯੁੱਗਾਂ ਜਨਮਾਂ ਦੀ ਕੀਤੀ ਹੋਈ ਭਗਤੀ ਦੇ ਜ਼ਰੀਏ ਤੇ ਬਗੈਰ ਕਿਸੇ ਸਿਮਰਨ ਪੂਜਾ ਪਾਠ ਤੋਂ ਤੇ ਰਵਾਇਤੀ ਨਾਲ ਪਰਮਾਤਮਾ ਤੋਂ ਮਨਜ਼ੂਰ ਕਰਾਉਣੀ ਹੈ।
ਬਾਕੀ ਜੋ ਅੱਜ ਵਿਵਹਾਰ ਹੋਣਾ ਹੈ, ਇਸ ਦਾ ਲੇਖ ਬਹੁਤ ਚਿਰਾਂ ਤੋਂ ਚੱਲ ਰਿਹਾ ਸੀ। ਸੰਨ ਬਾਹਠ ਤੋਂ ਲੈ ਕੇ ਅੱਜ ਆਸਥਾ ਆਸਥਾ ਟਾਈਮ ਪੁੱਜ ਗਿਆ ਹੈ। ਕੀ ਕੀ ਵਿਵਹਾਰ ਸੀ, ਇਸੇ ਕਰਕੇ ਹੀ ਇਹ ਵਿਵਹਾਰ ਸਾਰਾ ਜੰਮੂ ਤੋਂ ਸ਼ੁਰੂ ਹੋਇਆ ਤੇ ਜੰਮੂ ਦੇ ਪਰਥਾਏ ਸਾਰਾ ਪੁਰਾਤਨ ਰਿਸ਼ੀਆਂ ਦੇ ਸੰਬੰਧ ਵਿੱਚ ਹੋਇਆ ਔਰ ਉਸ ਦਾ ਸੰਬੰਧ ਕਦੀ ਅੱਜ ਇਸ ਤਰ੍ਹਾਂ ਪੁਰਾਤਨ ਯੁੱਗਾਂ ਨੂੰ ਯਾਦ ਕਰ ਰਹੇ ਜੇ, ਕਦੀ ਵਕਤ ਆਵੇਗਾ ਕਿ ਇਸ ਦਿਵਸ ਨੂੰ ਸਾਰੀ ਦੁਨੀਆ ਦੀ ਮਨੁੱਖ ਜਾਤੀ, ਅਮੀਰ ਤੋਂ ਲੈ ਕੇ ਗਰੀਬ ਤੱਕ, ਸ਼ਾਹ ਤੋਂ ਲੈ ਕੇ ਕੰਗਾਲ ਤੱਕ, ਦਰਵੇਸ਼ ਤੋਂ ਲੈ ਕੇ ਭਿਖਾਰੀ ਤੇ ਸੁਲਤਾਨ ਤੱਕ ਯਾਦ ਕਰਿਆ ਕਰੇਗੀ ਕਿ ਇੱਕ ਸੰਸਾਰ ਦੇ ਵਿੱਚ ਅੰਧਘੋਰ ਤੇ ਅੱਤਿਆਚਾਰ ਦਾ, ਅਨਿਆਏ ਦਾ ਸਮਾਂ ਸੀ। ਉਸ ਵਕਤ ਕਿਸੇ ਹਿਰਦੇ ਵਿੱਚ ਧਰਮ, ਰੀਤੀ ਤੇ ਸੱਚਾਈ ਤੇ ਸਤੋ ਗੁਣ ਦਾ ਕੋਈ ਗੁਣ ਨਹੀਂ ਸੀ ਰਹਿ ਗਿਆ, ਕੋਈ ਦਾਤਾ ਦਾਨੀ ਨਹੀਂ ਸੀ ਰਹਿ ਗਿਆ ਜਿਹਦੇ ਅੰਦਰ ਇਹ ਭਾਵਨਾ ਪ੍ਰੇਰਨਾ ਹੋਵੇ ਕਿ ਮੈਂ ਪ੍ਰਭੂ ਦੇ ਪਿਆਰ ਦੇ ਵਿੱਚ ਹੀ ਉਸ ਦੇ ਭਗਤ ਤੇ ਉਸ ਭਗਵਾਨ ਦੀ ਧਾਰ ਨੂੰ ਪ੍ਰਤੀਤ ਕਰਾਂ ਕਰਾ ਸਕਾਂ। ਉਸ ਸਮੇਂ ਦੀ ਪੂਰਤਾ ਕਾਰਨ ਕਰਨ ਵਾਸਤੇ ਪਰਮਾਤਮਾ ਨੇ ਆਪਣੀ ਕਿਰਪਾ ਤੇ ਦਇਆ ਦ੍ਰਿਸ਼ਟੀ ਨਾਲ ਤੇ ਆਪਣੇ ਯੁੱਗ ਤੇ ਸਮੇਂ ਦੀ ਆਪ ਹੀ ਜਾਣਕਾਰੀ ਦਿੰਦਿਆਂ ਹੋਇਆਂ ਤੁਹਾਨੂੰ ਇਤਨੀ ਮਹੱਤਤਾ ਦਿੱਤੀ ਹੈ, ਮਾਨਤਾ ਦਿੱਤੀ ਹੈ। ਤੁਹਾਡੇ ਹੀ ਜ਼ਰੀਏ, ਤੁਹਾਡੇ ਹੀ ਪੂਰਬਲੇ ਲੈਣੇ ਤੇ ਆਧਾਰ ਤੇ ਇਹ ਛੱਬੀ ਪੋਹ ਦਾ ਦਿਵਸ ਮਨਾਇਆ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪੁਰਾਤਨ ਰਿਸ਼ੀਆਂ ਦਾ ਲੈਣਾ ਦੇਣਾ ਹੈ। ਰਾਜੇ ਬਲ ਦੇ ਸਮੇਂ ਤੋਂ ਬਾਵਨ ਦੇ ਨਾਲ, ਸੋ ਉਸ ਯੁੱਗ ਦਾ ਅੱਜ ਦੇ ਨਾਲ ਟਕਰਾਅ ਕਰੀਏ, ਦੁਨੀਆ ਕਹੇਗੀ ਕਿ ਉਹ ਬੜਾ ਸਤਯੁਗ ਸੀ ਤੇ ਹੁਣ ਬੜਾ ਕਲਯੁਗ ਹੈ। ਲੇਕਿਨ ਜਿਤਨੀ ਇਸ ਵਕਤ ਬਖਸ਼ਿਸ਼ ਹੋਈ ਹੈ ਭਗਤਾਂ ਉੱਤੇ, ਉਤਨੀ ਉਸ ਵਕਤ ਵੀ ਨਹੀਂ ਸੀ ਹੋਈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਿਤਾ ਜੀ ਪਾਸੋਂ, ਹਰ ਸੰਗਤ ਦੇ ਪਾਸੋਂ ਜੇ ਕੋਈ ਮੇਰੇ ਕੋਲੋਂ ਗਲਤੀ ਪੜ੍ਹਿਆ ਪੜ੍ਹਿਆ ਗਿਆ ਹੋਊਗਾ ਤੇ ਸੰਗਤ ਪਾਸੋਂ ਤੇ ਸੰਗਤ ਪਾਸੋਂ ਮਾਫੀ ਚਾਹੁੰਦੀ ਹਾਂ। ਸੰਗਤ ਮਾਫ ਕਰੇ, ਸੱਚੇ ਪਿਤਾ ਜੀ ਮਾਫ ਕਰੇ।